ਜੀ ਸਤਿ ਸ੍ਰੀ ਅਕਾਲ। ਅੱਜ ਆਪਾਂ ਸਭ ਤੋਂ ਪਹਿਲਾਂ ਖੋਲ੍ਹੀ ਇਹ ਆਪਣੀ ਜਾ ਕੇ ਦੁਕਾਨ। 8 ਵਜੇ ਦਾ ਟਾਈਮ ਹੋ ਚੁੱਕਿਆ ਸੀਗਾ। ਉਸ ਤੋਂ ਬਾਅਦ ਆਪਾਂ ਖੋਲ੍ਹਿਆ ਬਾਹਰਲੇ ਗੇਟ ਦਾ ਕੁੰਡਾ, ਜੋ ਆਪਾਂ ਇਹਨੂੰ ਜਿੰਦਾ ਲਾਉਂਦੇ ਹੁੰਦੇ ਹਾਂ ਅੰਦਰਲੇ ਪਾਸੇ ਤੋਂ, ਬਾਹਰ ਇਹ ਜਿੰਦਾ ਲੱਗਦਾ ਨਹੀਂ। ਲੈ ਕੇ ਰੱਬ ਦਾ ਨਾਂ ਆਪਾਂ ਖੋਲ੍ਹਤਾ ਵੱਡਾ ਗੇਟ। ਇਸ ਤੋਂ ਬਾਅਦ ਆਪਾਂ ਗੇਟ ਖੋਲ੍ਹਣ ਤੋਂ ਬਾਅਦ ਚਲੇ ਗਏ ਬਾਜ਼ਾਰ ਦੇ ਵਿੱਚ ਗੱਤਾ ਲੈਣ। ਆਹ ਗੱਤਾ ਪਹਿਲੀ ਦੁਕਾਨ ਤੋਂ ਆਪਾਂ ਚੱਕਿਆ ਕਰਿਆਨੇ ਦੀ ਤੋਂ। ਇਹ ਗੱਤਾ 5 ਕਿੱਲੋ ਹੋਇਆ ਤੇ ਆਪਾਂ ਇਹਨਾਂ ਦੇ ਪੈਸੇ ਦੇ ਕੇ ਚਲੇ ਗਏ ਅਗਲੀ ਦੁਕਾਨ 'ਤੇ। ਫਿਰ ਆਪਾਂ ਆ ਗਏ ਗਾਹਾਂ, ਇਹ ਵੀ ਕਰਿਆਨੇ ਦੀ ਦੁਕਾਨ ਸੀ। ਇਹਨਾਂ ਨੇ ਡੱਬੇ ਬਾਹਰ ਕੱਢ ਕੇ ਸਾਰੇ ਸਿੱਟੇ ਪਏ ਸੀਗੇ ਤੇ ਇਹ ਡੱਬੇ ਆਪਾਂ ਹੁਣ ਕੱਲਾ ਕੱਲਾ ਭੰਨ ਕੇ ਇਹਦਾ ਇੱਕ ਪਲੰਦਾ ਬਣਾਵਾਂਗੇ। ਆਹ ਵੀਰ ਬਾਹਰੋਂ ਅੰਦਰੋਂ ਚੱਕ ਚੱਕ ਬਾਹਰ ਗੱਤਾ ਸਿੱਟੀ ਜਾਂਦਾ ਹੈਗਾ ਤੇ ਆਹ ਜਿਹੜਾ ਡੱਬਾ ਤੁਸੀਂ ਦੇਖ ਰਹੇ ਹੋ, ਇਹ ਸਾਰੇ ਆਪਾਂ ਭੰਨ ਰਹੇ ਹਾਂ। ਹੁਣ ਆਪਾਂ ਕੱਲਾ ਕੱਲਾ ਡੱਬਾ ਤੋੜ ਰਹੇ ਆਂਗੇ, ਚੇਪੀ ਲਾਹ ਰਹੇ ਹਾਂ ਇਹਦੀ। ਪਹਿਲਾਂ ਉਹ ਆਪਾਂ ਕੁਛ ਲਾਹਤੀ, ਕੁਛ ਆਹ ਰਹਿ ਗਏ ਸੀ ਡੱਬੇ ਪੰਜ ਸੱਤ, ਇਹਨੇ ਮਗਰੋਂ ਸਿੱਟੇ ਸੀਗੇ। ਉਹ ਡੱਬੇ ਆਪਾਂ ਹੁਣ ਚੱਕ ਕੇ ਦੁਬਾਰਾ ਇਹਨਾਂ ਨੂੰ ਭੰਨ ਕੇ ਤਹਿ ਲਾ ਕੇ ਚੰਗੀ ਤਰ੍ਹਾਂ ਫਿਰ ਆਪਾਂ ਇਹਦਾ ਇੱਕ 12-13 ਕਿੱਲੋ ਦਾ ਪਲੰਦਾ ਬੰਨਾਂਗੇ। ਸੋ ਇਹਨਾਂ ਕੋਲੇ ਆਹ ਗੱਤਾ ਸੀ ਅੱਜ, ਕੱਲ੍ਹ ਵੀ ਇਹਨਾਂ ਤੋਂ ਲੈ ਗਏ ਸੀਗੇ। ਇਹ ਵੀ ਡੇਲੀ ਡੇਲੀ ਚੁਕਾਉਂਦੇ ਨੇ ਗੱਤਾ। ਵਿੱਚ ਬਹੁਤ ਦੁਕਾਨਦਾਰ ਡੇਲੀ ਡੇਲੀ ਗੱਤਾ ਚੁਕਾਉਂਦੇ ਨੇ। ਵਿੱਚ ਦੁਕਾਨਦਾਰ ਨੇ ਜਿਹੜੇ ਉਹ ਜਿਹਨਾਂ ਕੋਲ ਜਗ੍ਹਾ ਵੱਧ ਆ ਰੱਖਣ ਨੂੰ, ਉਹ ਹਫ਼ਤੇ ਬਾਅਦ, 10 ਦਿਨਾਂ ਬਾਅਦ ਇਕੱਠਾ ਚੁਕਾਉਂਦੇ ਨੇ। ਸੋ ਆਪਾਂ ਇਹ ਬੰਨ੍ਹ ਲਿਆ ਪਲੰਦਾ। ਉਸ ਤੋਂ ਬਾਅਦ ਆਪਾਂ ਚਲੇ ਗਏ ਕਿਤਾਬਾਂ ਵਾਲੀ ਦੁਕਾਨ 'ਤੇ। ਇਹਨਾਂ ਦਾ ਆਪਾਂ ਨੂੰ ਫੋਨ ਆਇਆ ਹੋਇਆ ਸੀ ਕੱਲ੍ਹ ਦਾ ਗੱਤੇ ਨੂੰ। ਆਪਾਂ ਇਹਨਾਂ ਦਾ ਗੱਤਾ ਪਲੰਦਾ ਇਹਨਾਂ ਵਾਲਾ ਵੀ ਬੰਨ੍ਹ ਰਹੇ ਹਾਂ ਹੁਣ, ਕੱਲਾ ਕੱਲਾ ਡੱਬਾ ਤੋੜ ਕੇ। ਇਹ ਵੀ ਇੱਕ ਤਰ੍ਹਾਂ ਦਾ ਬੰਨਾਂਗੇ ਆਪਾਂ 20-25 ਕਿੱਲੋ ਦਾ ਪਲੰਦਾ। ਆਪਾਂ ਜਿੰਨਾ ਗੱਤਾ ਤੁਹਾਨੂੰ ਦਿਖ ਰਿਹਾ, ਇਹਦਾ ਇੱਕ ਪਲੰਦਾ ਬਣਾਵਾਂਗੇ, ਤਾਂ ਜੋ ਆਪਾਂ ਨੂੰ ਚੱਕਣ ਕਰਨ ਵਿੱਚ ਸੌਖਾ ਰਹਿੰਦਾ ਗਾ ਤੇ ਤੋਲਣ ਦੇ ਵਿੱਚ ਵੀ ਆਪਾਂ ਨੂੰ ਸੌਖਾ ਰਹਿੰਦਾ ਗਾ ਛੋਟੇ ਕੰਡੇ ਦੇ ਉੱਪਰ। ਤੇ ਜੇ ਵੱਡੇ ਕੰਡੇ ਉੱਪਰ ਤੋਲਣਾ ਹੋਵੇ ਤਾਂ ਫਿਰ ਆਪਾਂ ਹੋਰ ਢੰਗ ਨਾਲ ਬੰਨ੍ਹ ਲੈਂਦੇ ਹਾਂ। ਜਦੋਂ ਆਪਾਂ ਛੋਟੇ ਕੰਡੇ ਤੋਲਣਾ ਹੋਵੇ ਤਾਂ ਆਪਾਂ ਇਸ ਤਰ੍ਹਾਂ ਬੰਨ੍ਹਦੇ ਹਾਂ ਗੱਤੇ ਨੂੰ, ਤਾਂ ਜੋ ਕਿ ਖਿੰਡੇ ਨਾ ਗੱਤਾ ਤੇ ਵੇਟ ਵੀ ਸਹੀ ਤੋਲਿਆ ਜਾਵੇ। ਇਸ ਤੋਂ ਬਾਅਦ ਆਪਾਂ ਇਹਨਾਂ ਕੋਲੋਂ ਆਹ ਚੱਕਦੇ ਹੁੰਦੇ ਆਂਗੇ ਬਰੀਕ ਸਮਾਨ, ਇਹਨੂੰ ਕਚਰਾ ਬੋਲਦੇ ਆਂਗੇ। ਇਹਦੇ ਵਿੱਚ ਪਲਾਸਟਿਕ ਦੀਆਂ ਆਪਣੀਆਂ ਰੱਸੀਆਂ ਹੁੰਦੀਆਂ ਨੇਗੀਆਂ, ਵਿੱਚ ਹੀ ਇਹਦੇ ਬੈਲਟਾਂ ਜਿਹੀਆਂ ਹੁੰਦੀਆਂ ਨੇ, ਇਹਦੇ ਵਿੱਚ ਇਹਦੇ ਹੁੰਦਾ ਗਾ ਕਾਗਜ਼ ਬਰੀਕ, ਮੋਮੀ ਕਾਗਜ਼ ਤੇ ਵਿੱਚ ਮਾੜਾ ਮੋਟਾ ਇਹਦੇ ਗੱਤਾ ਹੁੰਦਾ ਗਾ। ਫਿਰ ਆਪਾਂ ਇਹ ਦੁਕਾਨਾਂ 'ਤੇ ਜਾ ਕੇ ਮਾਲ ਸਾਰਾ ਅੱਡੋ ਅੱਡ ਸਾਂਟ ਸਟਈਆ ਕਰ ਦਿਆਂਗੇ। ਸੋ ਆਪਾਂ ਇਹਦੇ ਵਿੱਚ ਪਾ ਰਹੇ ਹਾਂ ਆਹ ਮਾਲ ਥੱਲੋਂ ਚੱਕ ਕੇ, ਜਿੰਨਾ ਇਹਨਾਂ ਦਾ ਪਿਆ ਹੋਇਆ ਖਿੰਡਿਆ ਕੱਪਰਿਆ ਸਾਰਾ ਇਹਦੇ ਵਿੱਚ ਪਾ ਕੇ ਇਹ ਬੋਰਾ ਆਪਾਂ ਫੁੱਲ ਭਰ ਲਾਂਗੇ। ਤੇ ਇਸ ਤੋਂ ਬਾਅਦ ਆਪਾਂ ਲਿਆ ਆਹ ਸਰੀਆ। ਸਰੀਆ ਇਹਦਾ ਵਜ਼ਨ ਹੈਗਾ ਗਾ 14 ਕਿੱਲੋ ਦੇ ਨੇੜੇ ਤੇੜੇ। ਇਹ ਵੀ ਆਪਾਂ ਬਾਜ਼ਾਰ 'ਚੋਂ ਹੀ ਖਰੀਦਿਆ ਅੱਜ।
ਤੇ ਆਪਾਂ ਇਹ ਸਰੀਆ ਲਿਆ ਹੈਗਾ 30 ਰੁਪਏ ਕਿੱਲੋ, 31 ਰੁਪਏ ਕਿੱਲੋ ਆਪਣਾ ਇਹ ਲੋਹਾ ਅੱਜ ਦੀ ਡੇਟ 'ਚ ਵਿਕ ਰਿਹਾ ਹੈਗਾ। ਤੇ ਆਪਾਂ 1 ਰੁਪਏ ਲੋਹੇ 'ਚੋਂ ਤਾਂ 1 ਰੁਪਈਆ ਹੀ ਬਚਦਾ ਕਿੱਲੋ ਮਗਰ, ਗੱਤੇ 'ਚੋਂ 2 ਕੁ ਰੁਪਈਏ ਕਿੱਲੋ ਮਗਰ ਬਚਦੇ ਨੇ। ਸੋ ਆਪਾਂ ਆਹ ਮਾਲ ਤੋਲ ਲਿਆ, ਤੋਲਣ ਤੋਂ ਬਾਅਦ ਆਪਾਂ ਇਹ ਕਰ ਲਿਆ ਰੇਹੜੀ 'ਚ ਲੋਡ। ਹੁਣ ਆਪਾਂ ਚੱਲੇ ਆਂਗੇ ਜੀ ਦੁਕਾਨ 'ਤੇ। ਸਾਰੇ ਬਾਜ਼ਾਰ 'ਚ ਆਪਾਂ ਗੇੜਾ ਲਾਇਆ ਏ ਤੇ ਆਪਾਂ ਨੂੰ ਜਿੰਨਾ ਕੁ ਮਾਲ ਮਿਲਿਆ ਉਹ ਆਪਾਂ ਲੈ ਕੇ ਹੁਣ ਆਪਾਂ ਆ ਗਏ, ਆਪਦੀ ਦੁਕਾਨ 'ਤੇ ਜਾ ਰਹੇ ਆਂਗੇ। ਹੁਣ ਜਿਹੜਾ ਆਪਾਂ ਨੇ ਮਾਲ ਲਿਆ ਗਾ, ਇਹ ਆਪਾਂ ਹੁਣ ਦੁਕਾਨ 'ਤੇ ਜਾ ਕੇ ਇਹਨੂੰ ਸਾਂਟ ਸਟਈਆ ਕਰਾਂਗੇ। ਸਾਂਟ ਸਟਈਆ ਕਰਨ ਤੋਂ ਬਾਅਦ ਇਹ ਮਾਲ ਆਪਾਂ ਹਫ਼ਤੇ ਬਾਅਦ ਜਦੋਂ ਇਕੱਠਾ ਹੋ ਜਾਂਦਾ ਗਾ, ਉਹ ਆਪਾਂ ਲੋਡ ਕਰ ਦਿੰਦੇ ਹਾਂ। ਹੁਣ ਆਪਾਂ ਆ ਗਏ ਦੁਕਾਨ 'ਤੇ। ਸਭ ਤੋਂ ਪਹਿਲਾਂ ਆਪਾਂ ਰੱਸਾ ਖੋਲ੍ਹਿਆ, ਫਿਰ ਆਪਾਂ ਨੇ ਬੋਰਿਆਂ ਵਾਲਾ ਬੋਰਾ ਲਾਹਿਆ, ਫਿਰ ਉਦੋਂ ਬਾਅਦ ਆਪਾਂ ਲਾਹਿਆ ਆਹ ਮਿਕਸ ਬੋਰਾ ਜਿਹੜਾ ਆਪਾਂ ਕਿਤਾਬਾਂ ਵਾਲਿਆਂ ਤੋਂ ਲੈ ਕੇ ਆਏ ਸੀਗੇ। ਹੁਣ ਆਪਾਂ ਇਹਨੂੰ ਬਾਅਦ 'ਚ ਸਾਂਟ ਸਟਈਆ ਇਹਦਾ ਇੱਥੇ ਆ ਕੇ ਦੁਕਾਨ 'ਤੇ ਹੀ ਕਰਦੇ ਹੁੰਦੇ ਹਾਂ। ਹੁਣ ਮੰਨ ਲਓ ਆਪਾਂ ਲਾਹ ਰਹੇ ਹਾਂ ਆਹ ਲੋਹਾ ਸਰੀਆ, ਜੋ ਆਪਾਂ ਇਹ ਸਰੀਆ ਖਰੀਦ ਕੇ ਲੈ ਕੇ ਆਏ ਸੀ ਅੱਜ। ਤੇ ਨਾਲ ਉਹਨਾਂ ਦੇ ਇੱਕ ਆਹ ਵੀ ਦਿੱਤਾ ਸੀ ਉਹਨਾਂ ਨੇ ਝੋਲੇ ਦੇ ਵਿੱਚ ਲੋਹਾ ਥੋੜ੍ਹਾ ਜਿਹਾ, 5 ਕੁ ਕਿੱਲੋ, ਆਹ ਵੀ ਲਾਹ ਦਿੱਤਾ। ਹੁਣ ਆਪਾਂ ਰਾਹ ਲਾਹਾਂਗੇ ਇਹਦੇ ਉੱਪਰੋਂ ਜੋ ਆਪਾਂ ਗੱਤੇ ਦੇ ਪਲੰਦੇ ਲੈ ਕੇ ਆਏ ਅੱਜ। ਸਭ ਤੋਂ ਪਹਿਲਾਂ ਆਪਾਂ ਆਹ ਪਲੰਦਾ ਲਾਹਤਾ ਗੱਤੇ ਦਾ, ਉਸ ਤੋਂ ਬਾਅਦ ਆਪਾਂ ਲਾਹਤਾ ਦੂਸਰਾ ਪਲੰਦਾ, ਉਸ ਤੋਂ ਬਾਅਦ ਆਪਾਂ ਨੇ ਲਾਹਤਾ ਆਹ ਤੀਸਰਾ ਪਲੰਦਾ, ਫਿਰ ਆਪਾਂ ਲਾਹਤਾ ਆਹ ਚੌਥਾ ਪਲੰਦਾ ਗੱਤੇ ਦਾ ਰੇਹੜੀ ਦੇ ਉੱਪਰੋਂ। ਫਿਰ ਆਪਾਂ ਅੱਜ ਲੈਣਾ ਸੀ ਕੂਲਰ, ਕੂਲਰ ਲੈਣ ਚਲੇ ਗਏ। ਆਹ ਕੂਲਰ ਆਪਾਂ ਸਿਲੈਕਟ ਕਰਿਆ ਗਾ ਤੇ ਇਹ ਆਪਾਂ ਨੂੰ ਕੂਲਰ 7500 ਰੁਪਇਆ ਨਾਲ ਦਿੱਤਾ ਗਾ ਤੇ ਪੁਰਾਣਾ ਕੂਲਰ ਆਪਾਂ ਵਿੱਚ ਕਟਵਾਇਆ ਗਾ। ਤੇ ਆਹ ਕੂਲਰ ਆਪਾਂ ਨੂੰ ਠੀਕ ਲੱਗੀ ਇਹਦੀ ਹਵਾ, ਉਹ ਆਪਣਾ ਪੁਰਾਣਾ ਕੂਲਰ ਆ, ਉਹ ਆਪਾਂ ਨੇ ਇਹਨਾਂ ਨੂੰ ਵਿੱਚ ਕਟਾਤਾ ਤੇ ਨਾਲ ਇਹਨਾਂ ਨੂੰ 7500 ਰੁਪਈਆ ਦਿੱਤਾ। ਹੁਣ ਆਪਾਂ ਕੂਲਰ ਕਰ ਲਿਆ ਰੇਹੜੀ ਦੇ ਉੱਪਰ ਲੋਡ। ਹੁਣ ਆਪਾਂ ਇਹਨੂੰ ਲੈ ਕੇ ਚੱਲਾਂਗੇ ਆਪਣੇ ਪਿੰਡ। ਤੇ ਆਹ ਉਹ ਕੂਲਰ ਪੁਰਾਣਾ ਜੋ ਆਪਾਂ ਨੇ ਇਹਨਾਂ ਵਿੱਚ ਕਟਾਇਆ ਹੈਗਾ। ਆਹ ਕਰ ਲਿਆ ਆਪਾਂ ਲੋਡ ਹੁਣ ਕੂਲਰ। ਹੁਣ ਆਪਾਂ ਇਹਨੂੰ ਚੱਲੇ ਹਾਂ ਪਿੰਡ ਨੂੰ ਲੈ ਕੇ।